ਬਾਹਰ ਖੜ੍ਹੇ ਆ, ਸਾਨੂੰ ਅੰਦਰ ਨਹੀਂ ਵੜਨ ਦਿੱਤਾ, ਕਹਿੰਦੇ ਇੱਥੋਂ ਵਗ ਜਾਓ ਕਹਿੰਦੇ। ਸਾਰਾ ਸਮਾਨ ਅੰਦਰ ਪਿਆ, ਇਹਨੂੰ ਕਹਿੰਦੇ ਲੱਤਾਂ ਵੱਢ ਦੇਣੀਆਂ ਨੇ, ਮੈਨੂੰ ਕਹਿੰਦੀ ਗਲਤ ਮਲਤ ਬੋਲ ਰਹੀ ਹੈ, ਮੈਨੂੰ ਗਾਲਾਂ ਕੱਢ ਰਹੀ ਹੈ।
ਇਹ ਪ੍ਰਾਪਰਟੀ ਹੜਪਣਾ ਚਾਹੁੰਦੇ ਨੇ। ਕਹਿੰਦੇ ਵੀ ਇਹ ਇਹ- ਇਹਦੀ ਮੰਮੀ ਨੂੰ ਮਾਰ ਦਾਂਗੇ, ਇਹਨੂੰ ਜ਼ਹਿਰ ਦੇ ਕੇ ਮਾਰ ਦਾਂਗੇ।
ਲੁਧਿਆਣਾ ਦੇ ਘੁਮਾਰ ਮੰਡੀ ਇਲਾਕੇ ਸਥਿਤ ਕ੍ਰਿਸ਼ਨਾ ਨਗਰ ਵਿੱਚ ਬੇਟੇ ਦੀ ਮੌਤ ਤੋਂ ਬਾਅਦ ਉਸ ਦੀ ਮਾਂ ਵੱਲੋਂ ਬੇਟੀ ਤੇ ਜਵਾਈ ਨਾਲ ਮਿਲ ਕੇ ਮ੍ਰਿਤਕ ਦੀ ਪਤਨੀ ਅਤੇ ਬੱਚਿਆਂ ਨੂੰ ਘਰੋਂ ਕੱਢਣ ਦਾ ਆਰੋਪ ਲੱਗਿਆ ਹੈ, ਜਿਸ ਤੋਂ ਬਾਅਦ ਪੀੜਿਤ ਮਹਿਲਾ ਵੱਲੋਂ ਆਪਣੇ ਪੇਕਿਆਂ ਨਾਲ ਮਿਲ ਕੇ ਘਰ ਦੇ ਬਾਹਰ ਧਰਨਾ ਦਿੱਤਾ ਗਿਆ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਵੀ ਮਾਮਲੇ ਸੰਬੰਧੀ ਸ਼ਿਕਾਇਤ ਮਿਲਣ ਤੇ ਕਾਰਵਾਈ ਕਰਨ ਦੀ ਗੱਲ ਕਹੀ ਹੈ। ਮ੍ਰਿਤਕ ਦੀ ਪਤਨੀ ਤੇ ਉਸਦੇ ਪੇਕੇ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਵਿਅਕਤੀ ਦੀ ਜਨਵਰੀ ਮਹੀਨੇ ਮੌਤ ਹੋ ਗਈ ਸੀ। ਇਸ ਵਿਚਾਲੇ ਕਿਉਂਕਿ ਉਸ ਦਾ ਬੇਟਾ ਚੰਡੀਗੜ੍ਹ ਵਿੱਚ ਪੜ੍ਹਦਾ ਸੀ ਤਾਂ ਮ੍ਰਿਤਕ ਦੀ ਪਤਨੀ ਉਸ ਦੇ ਪੇਪਰ ਦਿਵਾਉਣ ਲਈ ਕਰੀਬ ਇੱਕ ਮਹੀਨਾ ਚੰਡੀਗੜ੍ਹ ਰਹੀ ਤੇ ਜਦੋਂ ਇੱਥੇ ਵਾਪਸ ਪਰਤੀ ਤਾਂ ਉਸ ਨੂੰ ਘਰ ਤੋਂ ਕੱਢ ਦਿੱਤਾ ਗਿਆ।
ਮੇਰਾ ਨਾਮ ਜੀ ਕੁਲਦੀਪ ਕੌਰ ਹੈ।
ਅੱਛਾ, ਤੇ ਕੀ ਮੈਟਰ ਹੋਇਆ ਕੀ ਹੈ?
ਮੈਂ ਆਪਣੇ ਮੇਰੇ ਹਸਬੈਂਡ ਦੀ ਡੈਥ ਹੋ ਗਈ ਟਵੰਟੀ ਫਸਟ ਜਨਵਰੀ ਨੂੰ, ਤੇ ਉਸ ਦਿਨ ਮੈਂ ਚਲੀ ਗਈ ਸੀ ਆਪਣਾ ਬੇਟੇ ਨੂੰ ਪੇਪਰ ਦਵਾਉਣ ਵਾਸਤੇ ਚੰਡੀਗੜ੍ਹ।
ਹੂੰ। ਅੱਛਾ।
ਮੈਂ ਕਹਿ ਕੇ ਮੈਂ ਆਈ, ਮੈਂ ਦੋ ਮਹੀਨੇ ਤੱਕ ਆਉਂਦੀ ਹਾਂ, ਪੰਦਰਾਂ ਮਾਰਚ ਨੂੰ ਮੈਂ ਆ ਜਾਊਂਗੀ ਪੇਪਰ ਦਵਾ ਕੇ। ਅਤੇ ਉਦੋਂ ਥੋੜ੍ਹੇ ਬਹੁਤਾ ਇਹਨੇ ਮੈਨੂੰ ਕਿਹਾ ਵੀ ਕੋਈ ਲੋੜ ਨਹੀਂ ਆਉਣ ਦੀ, ਫਿਰ ਵੀ ਮੈਂ ਆਈ ਹਾਂ ਅੱਜ ਬੇਟੇ ਨੂੰ ਲੈ ਕੇ। ਬਾਹਰ ਖੜ੍ਹੇ ਆ, ਸਾਨੂੰ ਅੰਦਰ ਨਹੀਂ ਵੜਨ ਦਿੱਤਾ, ਕਹਿੰਦੇ ਇੱਥੋਂ ਵਗ ਜਾਓ, ਕਹਿੰਦੇ ਤੁਹਾਡੀ ਲੱਤਾਂ ਵੱਢ ਦੇਣੀਆਂ ਨੇ, ਤੁਹਾਨੂੰ ਆਹ ਕਰ। ਹਾਂ, ਸਮਾਨ ਸਾਰਾ ਮੇਰਾ ਸਾਰਾ ਸਮਾਨ ਅੰਦਰ ਪਿਆ, ਇਹਨੂੰ ਕਹਿੰਦੇ ਲੱਤਾਂ ਵੱਢ ਦੇਣੀਆਂ ਨੇ, ਮੈਨੂੰ ਕਹਿੰਦੀ ਗਲਤ ਮਲਤ ਬੋਲ ਰਹੀ ਹੈ, ਮੈਨੂੰ ਗਾਲਾਂ ਕੱਢ ਰਹੀ ਹੈ।
ਤੇ ਵੱਧ ਅਸੀਸਾਂ ਵੀ ਦੇ ਰਹੇ ਨੇ।
ਹੂੰ। ਕੀ ਮੇਨ ਕਾਰਨ ਕੀ ਹੈ ਵੀ ਤੁਹਾਨੂੰ ਕਿਉਂ ਨਹੀਂ ਅੰਦਰ ਵੜਨ ਦੇ ਰਹੇ?
ਮੈਨੂੰ ਨਹੀਂ ਪਤਾ, ਵੈਸੇ ਮੇਨ ਕਸੂਰ ਤਾਂ ਇਹਨਾਂ ਦੀ ਭੈਣ ਦਾ, ਜਿਹੜੇ ਇਹਦੇ ਭੂਆ ਨਾ ਸ਼ਿਮਲੇ ਵਾਲੀ, ਉਹ ਚਾਹੁੰਦੀ ਸਾਰੀ ਪ੍ਰਾਪਰਟੀ ਮੈਨੂੰ ਮਿਲ ਜਾਏ।
ਮੇਨ ਕਾਰਨ ਮੇਨ ਕਾਰਨ ਹੈ ਜੋਗਿੰਦਰ ਪਹਾੜੀਆ।
ਜੋਗਿੰਦਰ ਪਹਾੜੀਆ,
ਇੱਕ ਕਾਰਨ ਹੈ ਜੋਗਿੰਦਰ ਪਹਾੜੀਆ, ਜਿਹੜਾ ਸ਼ਿਮਲੇ ਰਹਿੰਦਾ, ਤੇ ਉਹਦੀ ਵਾਈਫ ਜਿਹੜੀ ਮੇਰੀ ਛੋਟੀ ਭੂਆ ਹੈ ਅ, ਰਾਜਵਿੰਦਰ ਕੌਰ ਉਹ, ਤੇ ਇੱਕ ਪੰਮੀ ਹੈ ਜਿਹੜੀ ਕੁਰੂਕਸ਼ੇਤਰ ਰਹਿੰਦੀ ਹੈ।
ਰਾਜਵਿੰਦਰ ਕੌਰ,
ਇਹਨਾਂ ਦਾ ਸਾਰਾ ਕਸੂਰ ਹੈ। ਇਹਨਾਂ ਨੂੰ ਇਹ ਪ੍ਰਾਪਰਟੀ ਹੜਪਣਾ ਚਾਹੁੰਦੇ ਨੇ।
ਇਹ ਪ੍ਰਾਪਰਟੀ ਹੜਪਣਾ ਚਾਹੁੰਦੇ,
ਮੇਰੇ ਪਾਪਾ ਨੂੰ ਪਤਾ ਨਹੀਂ ਇਹਨਾਂ ਨੇ ਕੁਛ ਖਵਾਇਆ, ਪਤਾ ਨਹੀਂ ਕੀ ਕੀਤਾ, ਪਰ ਉਹ ਚੰਗੇ ਭਲੇ ਚੱਲ ਰਹੇ ਸੀ, ਉਹਨਾਂ ਦੀ ਡੈਥ ਹੋਈ ਹੈ ਤੇ ਹੁਣ ਇਹਨਾਂ ਨੂੰ ਖੁੱਲ੍ਹਾ ਮਿਲ ਗਿਆ ਵੀ ਹੁਣ ਆਪਾਂ ਕੁਛ ਕਰਨਾ। ਕਹਿੰਦੇ ਵੀ ਇਹ ਇਹ ਇਹਦੀ ਮੰਮੀ ਨੂੰ ਮਾਰ ਦਾਂਗੇ, ਇਹਨੂੰ ਜ਼ਹਿਰ ਦੇ ਕੇ ਮਾਰ ਦਾਂਗੇ, ਇੱਦਾਂ ਦੀ ਗੱਲਾਂ ਕਰਦੇ ਨੇ। ਅਤੇ ਬਿਲਕੁਲ ਵੀ ਸੇਫ ਨਹੀਂ ਲੱਗਦਾ ਇਸ ਘਰ ਵਿੱਚ ਸਾਨੂੰ ਬਿਲਕੁਲ ਵੀ। ਅਤੇ ਇੱਕ ਦਿਨ ਇਹ ਮੇਰੇ ਨਾਲ ਲੜ ਪਈ ਸੀ ਭੋਗ ਵਾਲੇ ਦਿਨ, ਮੇਰਾ ਕਾਲਰ ਫੜਿਆ ਸੀ ਇਹਨੇ, ਬੂਆ ਨੇ ਮੇਰੀ ਛੋਟੀ ਨੇ, ਅਤੇ ਥੱਪੜ ਮਾਰਨ ਲੱਗੀ ਸੀ ਮੇਰੇ, ਅਤੇ ਕੁੱਕਰ ਦਾ ਢੱਕਣ ਵੀ ਮਾਰਨ ਲੱਗੀ ਸੀ ਮੇਰੇ। ਮੈਨੂੰ ਮਾਰਨ ਦੇ ਥ੍ਰੈਟ ਦਿੰਦੀ ਦਿੰਦੀ ਹੈ ਇਹ।
ਇਹ ਪ੍ਰਾਪਰਟੀ ਹੜਪਣਾ ਚਾਹੁੰਦੀਆਂ ਨੇ ਸਾਰੀ।
ਕੀ ਤੁਹਾਡਾ ਕੀ ਨਾਮ ਬੇਟਾ?
ਤਰੁਣਦੀਪ ਸਿੰਘ।
ਅੱਛਾ, ਤੇ ਤੁਸੀਂ ਹੁਣ ਪੁਲਿਸ ਕੰਪਲੇਂਟ ਕੀਤੀ ਹੈ ਸਾਰੇ?
ਹਾਂਜੀ।
ਧਰਨਾ ਲਾ।
ਇਹਨਾਂ ਦਾ ਫੈਮਿਲੀ ਦਾ ਡਿਸਪਿਊਟ ਆ ਜੀ, ਹਾਲੇ ਕੋਈ ਕੰਪਲੇਂਟ ਆਈ ਨਹੀਂ ਹੈਗੀ।
ਹਾਂਜੀ।
ਅਸੀਂ ਮੌਕੇ 'ਤੇ ਹੀ ਖੜ੍ਹੇ ਹਾਂ। ਇਹਨਾਂ ਨੂੰ ਅਸੀਂ ਕਿਹਾ ਕਿ ਅਸੀਂ ਕੰਪਲੇਂਟ ਦੇ ਦਿਓ, ਅਸੀਂ ਕਾਰਵਾਈ ਕਰਾਂਗੇ।
ਅੱਛਾ ਜੀ।
ਹਾਂਜੀ, ਕਿ ਇੱਥੇ ਕੋਈ ਵੀ ਕਿਸੇ ਦੀ ਪਬਲਿਕ ਦੀ ਚੀਜ਼ ਨਾ ਰੋਕਣ, ਤਾਂ ਆਪਣੇ ਸਾਈਡ 'ਤੇ ਬੈਠੇ ਆ ਇਹ। ਇਹਨਾਂ ਨੂੰ ਇਹ ਹੁਣ ਉਠਾ ਰਹੇ ਆ ਬਸ।
ਤੇ ਅ, ਕੋਈ ਦਰਖਾਸਤ ਆਉਂਦੀ ਹੈ ਫਿਰ ਕਾਰਵਾਈ ਕਰਦੇ ਆ? ਦੋਨਾਂ ਤਰ੍ਹਾਂ ਤੋਂ ਕਿਸੇ ਦੀ ਦਰਖਾਸਤ ਨਹੀਂ ਹਾਲੇ?
ਹਾਂਜੀ ਹਾਂਜੀ ਦਰਖਾਸਤ ਦੋਨੋਂ ਧਿਰਾਂ ਵੱਲੋਂ ਨਹੀਂ ਆਈ ਹੈਗੀ। ਇਹ ਤਾਂ ਸਾਨੂੰ ਸੁਨੇਹਾ ਵਨ ਵਨ ਟੂ ਤੋਂ ਆਇਆ, ਇੱਦਾਂ ਕਰਕੇ ਘਰ ਦੇ ਬਾਹਰ ਬੈਠੇ। ਇਹਨਾਂ ਦਾ ਫੈਮਿਲੀ ਮੈਟਰ ਆ ਜੀ, ਨੂੰਹ ਸੱਸ ਦਾ,
ਭਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮੁਹੰਮਦ ਸਾਬਰ ਆ। ਇਹ ਸਾਡੇ ਦੋਸਤ ਵਕੀਲ ਸਾਹਿਬ ਦੇ ਸਿਸਟਰ ਨੇ, ਮੈਂ ਮੇਰੇ ਦੋਸਤ ਵੀ ਨੇ ਉਹ। ਅਸੀਂ ਉਸ ਦਿਨ ਮਰਗ ਤੇ ਆਏ ਸੀ, ਉਸ ਦਿਨ ਉਹ ਸਲਾਹ ਕਰ ਰਹੇ ਸੀ ਕਿ ਇਹਨਾਂ ਨੂੰ ਜ਼ਹਿਰ ਦੇ ਕੇ ਮਾਰ ਦੇਣਾ। ਉਸ ਦਿਨ ਵੀ ਮੈਂ ਵਕੀਲ ਸਾਹਿਬ ਨੂੰ ਕਿਹਾ ਸੀ ਇਹਨੂੰ ਪੁੱਛ ਲਈਏ ਕਿ ਇਹਨੇ ਸ਼- ਇਹ ਸਾਡੇ ਜੀਜਾ ਜੀ ਮਰਗ ਹੋਈ ਸੀ, ਸਿਸਟਰ ਦੇ ਜਿਹੜੇ ਹਸਬੈਂਡ ਸੀ ਉਹਨਾਂ ਦੀ ਮਰਗ ਹੋਈ ਸੀ, ਉਹਨਾਂ ਦੀ ਮਰਗ ਤੇ ਆਏ ਸੀ।
ਕਿਹਦੀ ਮਰਗ ਤੇ ਆਏ ਸੀ ਤੁਸੀਂ?
ਰੋਜ਼ ਸ਼ਾਮ ਨੂੰ ਅਸੀਂ ਇੱਥੇ ਅਚਾਨਕ ਹੀ ਆਉਂਦੇ ਸੀ ਰੋਜ਼ਾਨਾ ਸਿਸਟਰ ਨੂੰ ਮਿਲਣ ਵਾਸਤੇ, ਭਾਂਜੇ ਨੂੰ ਮਿਲਣ ਵਾਸਤੇ ਆਉਂਦੇ ਸੀਗੇ। ਉਸ ਦਿਨ ਜਦ ਇਹ ਗੱਲ ਕਰ ਰਹੇ ਸੀਗੇ ਨਾ ਕਿ ਇਹਨੂੰ ਜ਼ਹਿਰ ਦੇ ਕੇ ਮਾਰ ਦੇਣਾ, ਇਹਨੂੰ ਇੱਦਾਂ ਮਾਰ ਦੇਣਾ, ਉਹਨੂੰ ਇੱਦਾਂ ਮਾਰ ਦੇਣਾ, ਉਸ ਦਿਨ ਹੀ ਮੈਂ ਵਕੀਲ ਸਾਹਿਬ ਨੂੰ ਕਿਹਾ ਸੀ, ਮੈਂ ਵਕੀਲ ਸਾਹਿਬ ਇਹਨਾਂ ਨਾਲ ਗੱਲ ਕਰੀਏ, ਤਾਂ ਉਹਨਾਂ ਨੇ ਇਹਨਾਂ ਦੇ ਜਿਹੜੇ ਘਰ ਵਾਲੇ ਸੀ ਸਾਰਿਆਂ ਨੇ ਕਿਹਾ ਵੀ ਇਹ ਸ਼ਰਾਬ ਦੇ ਨਸ਼ੇ 'ਚ ਜੇ ਕਿ ਨਾ ਜੇ ਨਾਲ ਗੱਲ ਕਰੋ, ਸ਼ਰਾਬ ਦੇ ਨਸ਼ੇ 'ਚ ਪੁੱਠੀ ਸਿੱਧੀ ਗੱਲਾਂ ਕਰ ਰਿਹਾ। ਤਾਂ ਉਸ ਦਿਨ ਹੀ ਗੱਲ ਕਰਨੀ ਸੀਗੀ, ਵਕੀਲ ਸਾਹਿਬ ਨੇ ਉਸ ਦਿਨ ਗਲਤੀ ਕਰਤੀ। ਅਸੀਂ ਹਲਕੇ 'ਚ ਲੈ ਕੇ ਵੀ ਇੱਦਾਂ ਦੀ ਗੱਲ ਕਰਨੀ ਹੈਗੀ, ਇਹਨਾਂ ਨੇ ਕੁਝ ਨਹੀਂ ਕਰਨਾ। ਅੱਜ ਇਹ ਆ ਕੇ ਸਾਡੇ ਸਾਹਮਣੇ ਉਹ ਜਿਹੜੀ ਕੁੜੀ ਬੈਠੀ ਹੈ ਅੰਦਰ ਸ਼ਿਮਲਾ ਵਾਲੀ, ਸਾਡੇ ਸਾਹਮਣੇ ਇਹਨਾਂ ਨੂੰ ਧੱਕਾ ਦੇ ਰਹੀ ਆ, ਆਪਣੇ ਆਪ ਕੁੰਡਾ ਲਾ ਕੇ ਜਾ ਰਹੀ ਆ, ਉਹੀ ਘਰ ਦੇ ਅੰਦਰ ਜਿਹੜਾ ਕੋਈ ਖਰਾਬੀ ਕਰ ਰਹੀ ਆ। ਸਾਨੂੰ ਇਹ ਸ਼ੱਕ ਆ ਕਿ ਉਹਨੇ ਤਾਲਾ ਤੁਲਾ ਤੋੜਤਾ ਇਹਨਾਂ ਦੇ ਘਰ ਦਾ, ਜਿਹੜਾ ਸਮਾਨ ਸਮੂਨ ਸੋਨਾ ਸੋਨਾ ਉਹਨੇ ਚੋਰੀ ਕਰ ਲਿਆ, ਤਾਂ ਹੀ ਅਸੀਂ ਉਹਨੂੰ ਦਰਵਾਜ਼ਾ ਨਹੀਂ ਖੋਲ੍ਹਿਆ। ਅਸੀਂ ਇੱਥੇ ਬੈਠੇ ਆ, ਜਦ ਤੱਕ ਉਹ ਦਰਵਾਜ਼ਾ ਨਹੀਂ ਖੋਲ੍ਹਦੇ, ਅਸੀਂ ਆਪਣਾ ਸਮਾਨ ਚੈੱਕ ਨਹੀਂ ਕਰਦੇ, ਇਹਨਾਂ ਨੂੰ ਅੰਦਰ ਨਹੀਂ ਜਾ ਭੇਜਦੇ, ਜਦ ਤੱਕ ਅਸੀਂ ਕਿਸੇ ਨਹੀਂ ਜਾਣਾ। ਸਾਡੇ ਹੋਰ ਵੀ ਬੰਦੇ ਆ ਰਹੇ ਨੇ, ਕਿਉਂ ਸਾਡੇ ਹੋਰ ਵੀ ਬਹੁਤ ਸਰਕਲ ਨੇ, ਅਸੀਂ ਸਾਰੇ ਨਾਲ ਮਦਦ ਕੀਤੀ ਆ। ਅੱਜ ਸਾਡੀ ਮਦਦ ਥੋੜ੍ਹਾ ਸਾਰੇ ਆਣਗੇ ਇੱਥੇ, ਅਸੀਂ ਸਾਰੇ ਖੜ੍ਹੇ ਵੀ ਆ। ਅਸੀਂ ਚਾਹੇ ਪ- ਮਹੀਨਾ ਇੱਥੇ ਬੈਠੇ ਰਹੀਏ, ਜਦ ਤੱਕ ਇਨਸਾਫ ਨਹੀਂ ਮਿਲਦਾ ਅਸੀਂ ਨਹੀਂ ਜਾਂਦੇ।
ਠੀਕ ਹੈ ਜੀ।